ਦੇਸ਼ ਭਰ ਦੇ ਵਿੱਚ ਅੱਜ 79ਵੇਂ ਆਜ਼ਾਦੀ ਦਿਹਾੜੇ ਦੀ ਧੂਮ ਹੈ ਤੇ ਇਸੇ ਨੂੰ ਲੈ ਕੇ ਵੱਖੋ ਵੱਖਰੀਆਂ ਥਾਵਾਂ ਤੇ ਸਮਾਗਮ ਕਰਵਾਏ ਜਾ ਰਹੇ ਨੇ। ਉਧਰ ਰਾਜਪੁਰਾ ਦੇ ਵਿੱਚ ਨਗਰ ਕੌਂਸਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੁਤੰਤਰਤਾ ਦਿਵਸ ਮੌਕੇ ਜਿੱਥੇ ਸਮਾਗਮ ਦਾ ਆਯੋਜਨ ਹੋਇਆ, ਜਿੱਥੇ ਅੱਜ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਗਈ ਹੈ। ਆਜ਼ਾਦੀ ਜੋ ਕਿ ਬੜੀਆਂ ਕੁਰਬਾਨੀਆਂ ਦੇ ਨਾਲ ਮਿਲੀ ਹੈ, ਤਾਂ ਇਸ ਦਿਹਾੜੇ ਨੂੰ ਦੇਸ਼ ਭਰ ਦੇ ਵਿੱਚ ਬੜੀ ਧੂਮ ਦੇ ਨਾਲ ਮਨਾਇਆ ਗਿਆ ਤੇ ਉੱਥੇ ਰਾਜਪੁਰਾ ਦੇ ਵਿੱਚ ਵੀ ਨਗਰ ਕੌਂਸਲ ਦੇ ਵਿੱਚ ਸਮਾਗਮ ਦੌਰਾਨ ਜਿੱਥੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਤੇ ਇਸੇ ਦਰਮਿਆਨ ਹੀ ਦੇਸ਼ ਵਾਸੀਆਂ ਨੂੰ ਤੇ ਇੱਕ ਦੂਜੇ ਨੂੰ ਵਧਾਈ ਦਿੱਤੀ ਗਈ ਹੈ। ਦੱਸ ਦਈਏ ਕਿ ਆਜ਼ਾਦੀ ਦੇ 78 ਸਾਲ ਤੇ 79ਵਾਂ ਆਜ਼ਾਦੀ ਦਿਹਾੜਾ ਅੱਜ ਮਨਾਇਆ ਜਾ ਰਿਹਾ ਹੈ ਤੇ ਰਾਜਪੁਰਾ ਦੇ ਵਿੱਚ ਵੀ ਇਸ ਦਰਮਿਆਨ ਕਾਫੀ ਧੂਮ ਵੇਖਣ ਨੂੰ ਮਿਲੀ ਹੈ।
ਅੱਜ ਬਹੁਤ ਅਹਿਮ ਦਿਨ ਹੈ ਜੀ। ਆਪਾਂ 79ਵਾਂ ਜੋ ਆਜ਼ਾਦੀ ਦਿਵਸ ਦੀ ਵਰ੍ਹੇਗੰਢ ਅੱਜ ਮਨਾ ਰਹੇ ਹਾਂ। ਆਪਾਂ ਹਰ ਸਾਲ ਨਗਰ ਕੌਂਸਲ ਵਿੱਚ 26 ਜਨਵਰੀ ਤੇ ਵੀ, 15 ਅਗਸਤ ਤੇ ਵੀ ਪ੍ਰੋਗਰਾਮ ਕੀਤਾ ਜਾਂਦਾ ਹੈ। ਤੋ ਮੈਨੂੰ ਖੁਸ਼ੀ ਹੈ ਕਿ ਲਗਾਤਾਰ ਲੰਬੇ ਸਮੇਂ ਤੋਂ ਪਰਮਾਤਮਾ ਦੀ ਬਖਸ਼ਿਸ਼ ਹੈ ਕਿ ਮੈਨੂੰ ਇਹ ਮੌਕਾ ਮਿਲ ਰਿਹਾ ਔਰ ਮੇਰੀ ਹਰ ਸਮੇਂ ਇਹ ਭਾਵਨਾ ਹੈ ਕਿ ਜਦੋਂ ਪਰਮਾਤਮਾ ਨੇ ਇੱਕ ਜ਼ਿੰਮੇਵਾਰੀ ਬਖਸ਼ੀ ਆਪਾਂ ਨੂੰ, ਅਸੀਂ ਆਪਣੀ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਅਸੀਂ ਆਪਣਾ ਕੰਮ ਕਰੀਏ। ਤਾਂ ਦੇਸ਼ ਦੇ ਵਿੱਚ ਅੱਜ ਹਰ ਜਗ੍ਹਾ 'ਤੇ ਇਸ ਬੜੇ ਉਲਾਸ ਨਾਲ ਇਸ ਦਿਨ ਮਨਾਇਆ ਜਾ ਰਿਹਾ, ਪਰ ਮੈਂ ਦੇਖਦਾ ਹਾਂ ਕਿ ਬਹੁਤ ਕੁਛ ਦੇਸ਼ ਦੇ ਵਿੱਚ ਹਾਲੇ ਹੋਣ ਵਾਲਾ ਬਾਕੀ ਹੈ। ਸਾਡੇ ਸ਼ਹੀਦਾਂ ਨੇ ਆਪਣੀਆਂ ਜਾਨਾਂ ਵਾਰੀਆਂ, ਉਹਨਾਂ ਦਾ ਜੋ ਸੁਪਨਾ ਸੀਗਾ ਕਿ ਸਾਡੇ ਲੋਕ ਆਪਣੀ ਮਰਜ਼ੀ ਨਾਲ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਬਿਤਾਉਣ, ਆਪਣੇ ਫੈਸਲੇ ਆਪ ਕਰਨ, ਸਾਡੇ 'ਤੇ ਕੋਈ ਹੋਰ ਰਾਜ ਨਾ ਕਰੇ, ਸਾਡੇ ਲੋਕ ਹੀ ਸਾਡੇ 'ਤੇ ਰਾਜ ਕਰਨ। ਵੱਡੀ ਵੱਡੀ ਇੱਕ ਉਮੀਦ ਸੀ ਉਹਨਾਂ ਸ਼ਹੀਦਾਂ ਦੀ, ਜੋ ਕਿ ਸ਼ਾਇਦ ਅਜੇ ਪੂਰੀ ਤਰ੍ਹਾਂ ਹਾਲੇ ਉਹਨਾਂ ਦੇ ਸੁਪਨੇ ਪੂਰੇ ਨਹੀਂ ਹੋਏ। ਬਹੁਤ ਕੁਝ ਕਰਨ ਵਾਲਾ ਹੈਗਾ, ਕਿਉਂਕਿ ਹਰ ਇਨਸਾਨ ਦੀ ਡਿਊਟੀ ਹੈਗੀ ਹੈ। ਸਾਨੂੰ ਬਾਬਾ ਭੀਮ ਰਾਵ ਜੀ ਅੰਬੇਡਕਰ ਜੀ ਵੱਲੋਂ ਜੋ ਸੰਵਿਧਾਨ ਦੀ ਰਚਨਾ ਕੀਤੀ ਗਈ, ਉਹਦੇ ਵਿੱਚ ਜਿੱਥੇ ਸਾਨੂੰ ਅਧਿਕਾਰ ਦਿੱਤੇ ਗਏ, ਹਰੇਕ ਇਨਸਾਨ ਨੂੰ ਅਧਿਕਾਰ ਦਿੱਤੇ ਗਏ, ਹਰੇਕ ਭਾਰਤ ਵਾਸੀ ਨੂੰ ਅਧਿਕਾਰ ਦਿੱਤੇ ਗਏ, ਪਰ ਉਹਦੇ ਨਾਲ ਨਾਲ ਫਰਜ਼ ਵੀ ਜਿਹੜੇ ਸਾਡੇ ਜਿੰਮੇ ਪਹੁੰਚੇ ਨੇ, ਸਾਡੇ ਹਿੱਸੇ ਆਏ ਨੇ। ਜੇ ਅਸੀਂ ਉਹਨਾਂ ਫਰਜ਼ਾਂ ਦੀ ਅਸੀਂ ਪਾਲਣਾ ਨਹੀਂ ਕਰਾਂਗੇ ਤਾਂ ਉਹ ਵੀ ਸਾਡੇ ਵੱਲੋਂ ਦੇਸ਼ ਪ੍ਰਤੀ ਸਾਡੇ ਵਫਾਦਾਰੀ ਨਹੀਂ ਹੋਊਗੀ। ਅੱਜ ਬਹੁਤ ਵੱਡੀ ਐਸੇ ਐਸੇ ਚੁਣੌਤੀਆਂ ਨੇ। ਮੰਨ ਲਓ ਜਿਵੇਂ ਵਾਤਾਵਰਨ ਹੈਗਾ, ਅਸੀਂ ਵੱਧ ਬੂਟੇ ਲਗਾ ਕੇ, ਹਰ ਇਨਸਾਨ ਅਗਰ ਆਪਣੀ ਡਿਊਟੀ ਸਮਝੇ, ਕਿਤੇ ਵੀ ਆਪਣੀ ਜਗ੍ਹਾ ਦੇਖ ਕੇ ਬੂਟਾ ਲਗਾਉਣ ਦੀ ਕੋਸ਼ਿਸ਼ ਕਰੇ, ਉਹਨੂੰ ਪਾਲੇ, ਅਸੀਂ ਵਾਤਾਵਰਨ ਨੂੰ ਬਚਾ ਸਕਦੇ ਹਾਂ। ਪਾਣੀ ਦੀ ਜਿਹੜੀ ਵੇਸਟੇਜ ਹੈਗੀ ਆ, ਅਸੀਂ ਉਹਨੂੰ ਰੋਕ ਕੇ, ਕਿਉਂਕਿ ਅਸੀਂ ਦੁਰਵਰਤੋਂ ਕਰ ਰਹੇ, ਵਰਤੋਂ ਨਹੀਂ ਕਰ ਰਹੇ, ਦੁਰਵਰਤੋਂ ਕਰ ਰਹੇ ਹਾਂ, ਤਾਂ ਉਹ ਜਿਹੜੀ ਹੈਗੀ ਹੈ ਦੁਰਵਰਤੋਂ ਰੋਕ ਕੇ ਅਸੀਂ ਆਉਣ ਵਾਲੀ ਪੀੜ੍ਹੀਆਂ ਵਾਸਤੇ ਪਾਣੀ ਬਚਾ ਸਕਦੇ ਹਾਂ।
ਤੇ ਇਸ ਤਰੀਕੇ ਨਾਲ ਜਿਹੜੀ ਹਵਾ ਨੂੰ ਸ਼ੁੱਧ ਕਰਕੇ, ਪਾਣੀ ਨੂੰ ਸ਼ੁੱਧ ਕਰਕੇ, ਅਸੀਂ ਸਾਫ਼ ਸਫਾਈ ਰੱਖ ਕੇ ਅਸੀਂ ਆਪਣੇ ਲੋਕਾਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ, ਕਿਉਂਕਿ ਜਿੱਥੇ ਗੰਦਗੀ ਹੋਊਗੀ, ਉੱਥੇ ਬਿਮਾਰੀ ਹੋਊਗੀ। ਜਦੋਂ ਬੰਦਾ ਬਿਮਾਰ ਹੋ ਜਾਂਦਾ ਹੈ, ਗਰੀਬ ਆਦਮੀ ਵਾਸਤੇ ਬੜੀ ਮੁਸੀਬਤ ਹੋ ਜਾਂਦੀ ਹੈ ਇਲਾਜ ਕਰਾਉਣਾ। ਤਾਂ ਇਹ ਛੋਟੀ ਛੋਟੀਆਂ ਗੱਲਾਂ ਨੇ ਜਿਸ ਦੇ ਵਾਸਤੇ ਹਰ ਜਿਹੜਾ ਇਹ ਨਾਗਰਿਕ ਹੈਗਾ ਆਪਣਾ ਸਹਿਯੋਗ ਪਾ ਕੇ ਆਪਣੇ ਆਪ ਨੂੰ ਜਿਹੜਾ ਹੈਗਾ ਦੇਸ਼ ਪ੍ਰਤੀ ਇੱਕ ਭਾਵਨਾ ਦੇ ਨਾਲ, ਦੇਸ਼ ਭਗਤੀ ਦੀ ਭਾਵਨਾ ਨਾਲ ਇਹ ਛੋਟੇ ਛੋਟੇ ਕੰਮ ਕਰਕੇ ਵੀ ਅਸੀਂ ਦਿਖਾ ਸਕਦੇ ਕਿ ਅਸੀਂ ਦੇਸ਼ ਭਗਤ ਹਾਂ। ਤਾਂ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ, ਪੱਤਰਕਾਰ ਵੀਰਾਂ ਦਾ। ਹਮੇਸ਼ਾ ਹੀ ਤੁਸੀਂ ਸ਼ਹਿਰ ਦੀਆਂ ਸਮੱਸਿਆਵਾਂ ਸਾਡੇ ਅੱਗੇ ਰੱਖਦੇ ਹੋ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਦੂਰ ਕਰੀਏ। ਹਮੇਸ਼ਾ ਹੀ ਤੁਹਾਡਾ ਸਾਥ ਸਾਡੇ ਨਾਲ ਬਣਿਆ ਰਹੇਗਾ। ਪੂਰੇ ਸ਼ਹਿਰ ਨਿਵਾਸੀਆਂ ਨੂੰ, ਪੂਰੇ ਪੰਜਾਬ ਨਿਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਅੱਜ ਇਸ ਸ਼ੁਭ ਮੌਕੇ ਦੇ ਉੱਤੇ ਬਹੁਤ ਬਹੁਤ ਵਧਾਈ।